ਸਾਰਾ ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੇਂ ਬਲੌਗ 'ਚ। ਆਸ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। 8:15 ਦਾ ਟਾਈਮ ਹੋ ਗਿਆ ਤੇ ਚਾਹ ਪਾਣੀ ਪੀ ਕੇ ਬੈਠੇ ਨੇ। ਮੰਮੀ ਡੈਡੀ ਨੇ ਤਿਆਰ ਹੋ ਕੇ ਬੈਠੇ ਨੇ। ਹਾਂ, ਮੰਮੀ ਤੇ ਡੈਡੀ ਤਿਆਰ ਹੋ ਕੇ ਬੈਠੇ ਨੇ, ਬੈਗ ਬੂਗ ਪੈਕ ਹੋ ਗਏ ਨੇ। ਅੱਜ ਮੰਮੀ ਹੁਣੀ ਜਾ ਰਹੇ ਨੇ ਪਠਾਨਕੋਟ। ਪਠਾਨਕੋਟ ਜਾ ਰਹੇ?
ਹਾਂ ਜੀ।
ਵੱਡੇ ਵੀਰ ਜੀ ਉਹਨਾਂ ਕੋਲ ਜਾ ਰਹੇ ਨੇ ਤੇ 9 ਵਜੇ ਬੱਸ ਚੱਲਣੀ ਹੈ, ਫਿਰ ਆਪਾਂ 8:30 ਵਜੇ ਜਾਂਦੇ ਹਾਂ।
ਹਾਂ, 8:30।
8:30 ਵਜੇ ਜਾਵਾਂਗੇ ਤੇ ਚੜਾ ਕੇ ਆਉਂਦੇ ਆ ਬੱਸੇ। ਠੰਡ ਬਹੁਤ ਹੈ ਅੱਜ।
ਮੈਂ ਵੀ ਜਾਣਾ।
ਉਹ ਗੁਰਨਾਜ ਨੂੰ ਅੱਜ ਕੀ ਹੋ ਗਿਆ? ਛੇੜੇ ਚੇੜੇ ਦਾਦੀ ਨਾਲ ਲੜ ਪਿਆ।
ਹੋਰ।
ਦਾਦੀ ਨਾਲ ਲਾਈ ਹੋ ਗਈ।
ਵੀ ਇਹਦੇ ਜਾਤ ਨਾ ਨਾ ਕਰੇਗੀ।
ਹਾਂ।
ਮੰਮੀ ਨੇ ਤੇ ਇੱਕ ਉਹ ਕੀਤਾ ਸੀਗਾ ਅਪਾ ਜਿਹਾ ਵੀ ਇਹਦੇ ਹੱਥ ਤੇ ਥੁੱਕ ਕੇ ਜਾਂਦੇ ਆ, ਫਿਰ ਮਿਸ ਕਰਦੀ ਆ ਇਹਨੂੰ। ਤੇ ਅਸੀਂ ਗੁੱਸਾ ਹੀ ਕਰ ਲਿਆ ਵੀ ਮੇਰੇ ਹੱਥ ਤੇ ਥੁੱਕ ਕਿਉਂ ਦਿੱਤਾ। ਥੁੱਕਣਾ ਵੀ ਉਹਨਾਂ ਕਿਹੜਾ ਸਹੀ ਥੁੱਕਿਆ, ਉਹਨਾਂ ਤੇ ਐਕਟਿੰਗ ਹੀ ਕੀਤੀ ਥੁੱਕਣ ਦੀ। ਕਹਿੰਦੀ ਹੱਥ ਧੋਵੋ ਪਹਿਲਾਂ, ਮੇਰੇ ਹੱਥ ਗੰਦੇ ਹੋ ਗਏ।
ਅੱਛਾ, ਹੱਥ ਧਵਾ ਕੇ ਆਈ ਹੁਣ।
ਹੱਥ ਧਵਾ ਕੇ।
ਥੁੱਕਿਆ ਸੀ।
ਉਹਨਾਂ ਨੂੰ ਇਦਾਂ ਇਦਾਂ ਕਰਕੇ ਵੇਖਣ ਡਈ ਹੈ।
ਦੱਸਣ ਡਈ ਵੀ ਉੱਧਰ ਨੂੰ ਗਏ ਨਾ, ਉਹ ਉਹਨਾਂ ਮੇਰੇ ਹੱਥ ਤੇ ਥੁੱਕਿਆ।
ਬਹੁਤ ਸ਼ਾਤੀ ਹੋ ਗਿਆ, ਬਹੁਤ ਸ਼ਾਤੀ ਹੈ ਬੰਦਾ ਇਹ।
ਨਿਕਲ ਕੇ ਉੱਥੋਂ ਉੱਤਰ ਕੇ ਇਹ ਕਰਕੇ ਮੈਂ ਪਹਿਲਾਂ ਹੱਥ ਧੋ।
ਹੱਥ ਧੋ ਕੇ ਆਈ ਹੈ ਤੇ ਤਾਂ ਸਬਰ ਕੀਤਾ ਹੈ। ਆਹੋ।
ਕੋਈ ਨੀ, ਚੰਗਾ ਸਗੋਂ।
ਹੁਣ ਹੈਪੀ ਹੋ ਗਿਆ, ਹੈਪੀ ਹੋ ਗਿਆ।
ਹੈਪੀ ਹੋ ਗਿਆ ਸੀ।
ਹੁਣ ਲਾਡੀ ਕਰਨੀ ਕਿ ਨਹੀਂ? ਲਾਡੀ ਕਰਨੀ, ਲਾਡੀ ਕਰਨੀ।
ਚੱਲ ਬੱਚਾ ਪਾਓ ਦਾਦੀ ਨੂੰ।
ਚਲ ਬੱਚੀ ਪਾ।
ਹੁਣ ਸੁਲਾਹ ਹੋ ਗਈ ਹੈ।
ਚੱਲ ਕੋਟੀ ਪਾ ਲੈ।
ਲਿਆਓ ਬੈਗ ਬੂਗ ਲਿਆਓ ਕੱਢ ਕੇ ਬਾਹਰ।
ਕਿਸੀ ਕਰ ਤਾਂ ਹੀ ਤੇ ਰੋਣ ਲੱਗ ਜਾਂਦੀ ਉਹ ਜਦੋਂ ਜ਼ਿਆਦੀਆਂ ਕਿਸੀਆਂ ਕਰਦੇ ਨੇ ਨਾ।
ਚਲੋ ਬੈਗ ਬੂਗ ਕੱਢੋ, ਰੱਖੋ ਫਿਰ ਤੇ ਚੱਲੀਏ।
ਸਰਬਜੀ ਨਿੱਕੀ।
8:30 ਹੋ ਗਏ ਨੇ।
ਹਾਂਜੀ।
8:30 ਹੋ ਚੱਲੇ ਨੇ, ਕੱਢੋ ਬੈਗ।
ਸਤਨਾਮ ਵਾਹਿਗੁਰੂ।
ਆਹ ਵੇਖੋ, ਵੱਡੇ ਪਾਪਾ ਹੁਣਾਂ ਦੀ ਤਿਆਰੀ ਹੋ ਗਈ ਏ, ਹੈਨਾ? ਨਾਜ ਵੀ ਰੋਣ ਡਿਆ, ਨਾਜ ਰੋਣ ਡਿਆ। ਨਾਜ ਨੇ ਨਾਲ ਜਾਣਾ। ਉਹ ਬੈਗ ਫੜੋ, ਫੜੋ, ਫੜੇਗਾ ਬੈਗ? ਫੜੇਗਾ ਬੈਗ?
ਆਓ ਚੱਲੀਏ।
ਖਾਣ ਪੀਣ ਦਾ ਸਮਾਨ ਲੈ ਲਾ ਸਾਰੇ।
ਹਾਂਜੀ, ਉਹ ਬੈਗ ਲੈਣਾ।
ਕਿਹੜਾ ਬੈਗ? ਕਿਹੜਾ?
ਉਹ ਪਾਪਾ ਲੈ ਗਿਆ ਜਿਹੜਾ ਉਹ ਲੈ।
ਚਲੋ।
ਉਹ ਐਡਾ ਵੱਡਾ ਕਿਵੇਂ ਲੈਣਾ? ਉਹ ਉੱਥੇ ਕੀ ਹੈ? ਪਤਾ ਨਹੀਂ ਕੀ ਦਿਖ ਗਿਆ ਆ।
ਵੱਡੇ ਪਾਪਾ ਨੂੰ ਕਰ ਲਓ। ਚੰਗਾ ਜੀ।
ਚੰਗਾ ਭੈਣ, ਸਤਿ ਸ਼੍ਰੀ ਅਕਾਲ।
ਮੈਂ
ਮੈਂ ਤਾਂ ਖੁਸ਼ ਹਾਂ ਵੀ ਅਸੀਂ ਸਾਰੇ ਚੱਲੇ ਆ। ਲਓ ਵੀ ਦੋਸਤੋ, ਮੰਮੀ ਡੈਡੀ ਨੂੰ ਡ੍ਰੌਪ ਕਰਨ ਗਏ ਨੇ ਤੇ 9 ਵਜੇ ਦੀ ਉਹਨਾਂ ਦੀ ਬੱਸ ਹੈ, 8:45 ਤੇ ਹੋ ਗਏ ਨੇ ਤੇ ਗੁਰਨਾਜ ਤੇ ਰੋਈ ਜਾ ਰਿਹਾ ਹੈ। ਨਾਨੀ ਮੰਮਾ ਉਹਨੂੰ ਬਾਹਰ ਆਰੇ ਲਾਉਣ ਡੇ ਆ। ਬੱਸ ਸਟੈਂਡ ਲੱਗ ਗਈ ਹੈ, ਹੋਪਫੁਲੀ ਟਾਈਮ ਦੇ ਨਾਲ ਪਹੁੰਚ ਹੀ ਜਾਣਗੇ। ਤੇ ਚਲੋ ਵੇਖਦੇ ਆ, ਗੁਰਨਾਜ ਨੂੰ ਚੁੱਪ ਕਰਾਉਂਦੇ ਆ। ਉਹਨੂੰ ਅਕਸਲ 'ਚ ਇਹ ਸੀਗਾ ਕਿ ਆਪਾਂ ਵੀ ਨਾਲ ਹੀ ਚੱਲੇ ਆ ਸਾਰੇ ਜਾਣੇ, ਸਾਰੇ ਰੈਡੀ ਹੋ ਗਏ ਨੇ, ਸਾਰੇ ਹੀ ਜਾਵਾਂਗੇ, ਪਰ ਉਹ ਇੱਥੇ ਹੀ ਰਹਿ ਗਿਆ, ਇਸ ਕਰਕੇ ਉਹ ਰੋਣ ਡਿਆ। ਕੁਝ ਉਹਦਾ ਮੂਡ ਪਹਿਲਾਂ ਹੀ ਸਵੇਰ ਦਾ ਹੀ ਬੜਾ ਖਰਾਬ ਸੀਗਾ ਉੱਠ ਕੇ, ਕਿਉਂਕਿ ਮੰਮਾ ਨਹੀਂ ਦਿਖੇ, ਮੰਮਾ ਵਾਸ਼ਰੂਮ 'ਚ ਹੀ, ਗੁਰਨਾਜ ਉੱਠ ਗਿਆ ਤੇ ਫਿਰ ਗੜਬੜ ਹੋ ਜਾਂਦੀ ਹੈ। ਬੱਚਿਆਂ ਨੂੰ ਸਵੇਰੇ ਸਵੇਰੇ ਉੱਠ ਕੇ ਮੰਮਾ ਹੀ ਚਾਹੀਦੀ ਹੁੰਦੀ ਹੈ। ਚਲੋ ਮੈਂ ਉਹਨੂੰ ਚੁੱਪ ਕਰਾ ਲਾਂ ਹੁਣ। ਗੁਰਨਾਜ ਕਰਾਉਣ ਡਿਆ ਅੱਜ, ਮੰਮ ਕਰਾਉਣ ਡਿਆ ਆਂਟੀ ਨਾਲ, ਹਨਾ? ਤੇ ਆਹ ਛਿੱਲਣ ਡਿਆ ਸੀ। ਆਹ ਵਾਲੀ ਸਕਿਨ ਥੋੜੀ ਲਾਉਣੀ ਹੈ ਉਤੋਂ, ਆਹ ਸਕਿਨ ਨਹੀਂ।
ਆ ਲੈ ਮਟਰ, ਮਟਰ ਛਿੱਲ ਲਾ। ਆ ਲੋ।
ਤੇ ਆਹ ਗਿੱਲੇ ਕੀਤੇ ਆ।
ਛਿੱਲਣ ਨੂੰ ਕਿਹਾ ਸੀ ਜੀ, ਤੁਹਾਨੂੰ ਖਾਣ ਨੂੰ ਥੋੜਾ ਕਿਹਾ।
ਦੋਵੇਂ ਕੰਮ ਕਰਾਂਗੇ।
ਨਾਜ।
ਦੋਨੋਂ ਦੋਨੋਂ ਕੰਮ ਕਰਾਂਗੇ ਆਪਾਂ। ਨਾਜ ਨੂੰ ਛਿੱਲਣ ਨੂੰ ਦਿੱਤੇ, ਨਾਜ ਨਾਲ ਨਾਲ ਖਾਣ ਡਿਆ ਹੈ। ਅੰਦਰ ਕੀ ਹੋਣ ਡਿਆ ਏ? ਮੰਮੀ ਵੀ ਧੁੱਪ ਸੇਕਣ ਡੇ, ਨਾਲ ਨਾਲ ਖਾਣ ਡੇ ਕੁਛ। ਇੱਧਰ ਕੀ ਹੋਣ ਡਿਆ ਬੱਲੇ? ਸਟ੍ਰੇਂਜਰ ਥਿੰਗ ਲੇਟੈਸਟ ਸੀਜ਼ਨ ਵੇਖਿਆ ਜਾ ਰਿਹਾ, ਨਾਲ ਕੀ ਹੋਣ ਡਿਆ?
ਸੂਪ।
ਸੂਪ ਪੀਤਾ ਜਾਣ ਡਿਆ ਨਾਲ।
ਮੈਂ ਠੰਡ ਜੀ ਲੱਗ ਗਈ ਸੀ, ਮੈਂ ਕਿਹਾ ਦਵਾਈਆਂ ਲੈਣ ਨੂੰ ਸੂਪ ਪੀ ਲੈਨੇ।
ਸਹੀ ਗੱਲ ਹੈ। ਕਾਹਦਾ ਸੂਪ ਬਣਾਇਆ?
Mix veg.
Soup ਬਣਾਇਆ ਮਿਕਸ ਵੈਜ, ਵਿੱਚ ਪਾਏ ਨੇ ਕਾਲੇ ਛੋਲੇ।
अभी बॉयफ्रेंड गर्लफ्रेंड वाला झगड़ा करना चाहते हो यहाँ हॉकिंस लैब उल्टी
ਅੰਗਦ, ਤੂੰ ਕੀ ਸੋਚਣ ਡਿਆ ਸੂਪ ਨੂੰ ਵੇਖ ਵੇਖ ਕੇ? ਪੀਆਂ ਕਿ ਨਾ ਪੀਆਂ?
और मुझसे जो सच है वो
ਨਾ, ਮੈਂ ਇੱਕ ਚਮਚ ਚਣਾ ਲਿਆਂਦੇ ਨਾਲ।
ਅੱਛਾ, ਮੈਂ ਵੀ ਪੀ ਲਾਂ, ਮੇਰੇ ਮੂੰਹ 'ਚ ਪਾਣੀ ਆਉਣ ਡਿਆ ਵੇਖ ਵੇਖ ਕੇ।
हमेशा तुमसे सच बोला।
ਸਟ੍ਰੇਂਜਰ ਥਿੰਗ ਨਵਾਂ ਸੀਜ਼ਨ ਆ ਗਿਆ ਵੀ।
ਤਾਕਤ ਵਾਲਾ।
ਪੀਨੇ ਆਪਾਂ, ਆਪਾਂ ਤੇ ਧੁੱਪੇ ਬਹਿ ਕੇ ਪੀਾਂਗੇ। ਯੰਮੀ ਯੰਮੀ ਲੱਗਣ ਡਿਆ।
ਕਾਲੇ ਦੱਸਣਾ ਕਿ ਹੋਰ ਹੀ ਨਾਟਕ ਕਰਨੇ।
ਸਵਾਦ ਬਣਿਆ।
ਨਹੀਂ ਤਾਂ ਸਵਾਦ ਹੈ।
ਟਮਾਟਰ ਪਾਇਆ, ਇਮਲੀ ਥੋੜੀ ਪਾਈ। ਨਿੰਬੂ, ਨਿੰਬੂ, ਨਿੰਬੂ ਪਿਆ ਵਿੱਚ, ਨਾਲ ਕੋਰਨ ਹੈ, ਚਣੇ ਹੈ, ਮਸ਼ਰੂਮ ਹੈ, ਹੋਰ ਸਬਜ਼ੀਆਂ ਨੇ। ਧੁੱਪੇ ਬਹਿ ਕੇ ਗਰਮ ਗਰਮ। ਮਜ਼ਾ ਆ ਗਿਆ। ਚਲੋ ਪੀ ਕੇ, ਠੰਡਾ ਹੋਣ ਡਿਆ, ਪੀ ਕੇ ਫੇਰ ਅੱਗੇ ਵੇਖਦੇ ਹਾਂ ਕੀ ਬਣਦਾ। ਆ ਵੇਖੋ, ਮੇਰੇ ਪਿੱਛੇ ਲੁੱਕ ਗਿਆ ਆ ਕੇ, ਮੇਰੇ ਪਿੱਛੇ ਲੁੱਕ ਗਿਆ ਆ ਕੇ। ਡਾਂਟ ਪੈਣੀ ਹੈ ਨਾ, ਹੁਣ ਪਿੱਛੇ ਲੁਕਿਆ। ਸਵੇਰੇ ਖਾਵਾਂਗੇ ਪੀਤਾ ਆਪਾਂ, ਠੀਕ ਹੈ? ਉਹ ਲੁਕਣ ਡਈ ਪਾਪਾ ਤੋਂ। ਪਾਪਾ, ਪਾਪਾ ਤੇ ਰੋਟੀ ਖਾਣ ਲੱਗ ਗਏ। ਚਲੋ ਆਪਾਂ ਵੀ ਖਾਈਏ ਗਾਜਰ, ਗਾਜਰ ਖਾਈਏ, ਗਾਜਰ। ਚਲੋ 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 ਚਲੋ। ਇਹ ਨਹੀਂ, ਫਿਰ ਇਦਾਂ ਵੇਖਿਆ ਬਾਹਾਂ ਨੂੰ ਖਿੱਚ ਪੈ ਜਾਂਦੀ ਹੈ। ਆ ਸੋਹਣਾ ਬੇਬੀ, ਇਹ ਕਿਆ ਈ। ਚਲੋ ਜੀ, ਰੋਟੀ ਖਾਈਏ। ਅੱਜ ਬਣੇ ਨੇ ਆਲੂ, ਗਾਜਰ, ਮਟਰ।
ਅਚਾਰ ਕਿੱਥੇ ਨਵਾਂ ਪਾਇਆ ਜਿਹੜਾ?
ਨਵਾਂ ਅਚਾਰ ਕਹਾਂ ਹੈ ਮੰਮੀ?
ਉਹ ਪਰਲੀ ਸਾਈਡ ਤੇ।
ਪਰਲੀ ਸਾਈਡ ਤੇ ਹੈ। ਉਹ ਸਾਈਡ 'ਚ ਬੜਾ ਕੁਝ ਪਿਆ ਸਾਡਾ।
ਇਹ ਗੋਦਾਮ ਹੈ, ਗੋਦਾਮ।
ਲਟਰਮ ਪਟਰਮ ਡੱਬੇ।
ਗੋਦਾਮ ਹੈ, ਗੋਦਾਮ।
ਸਹੀ ਗੱਲ ਆ, ਸਾਰੇ ਖਾਨੇ ਗੋਦਾਮ ਬਣੇ ਨੇ ਸਾਡੇ, ਵੇਖੋ ਵੇਖੋ। ਹਾਂ।
ਬਰਕਤਾਂ ਨੇ ਕਿ ਇਹ ਚੀਜ਼ ਦਾ ਘਾਟਾ ਤੇ ਨਹੀਂ ਨਾ।
ਹਾਂ, ਇਹ ਨਵਾਂ ਅਚਾਰ ਪਾਇਆ ਹੈ ਨਿੰਬੂ ਦਾ।
ਇਹ ਨਿੰਬੂ ਵੀ ਗਲਗਲਾਂ ਵਰਗੇ ਨੇ।
ਮਿਰਚਾਂ।
ਉਹ ਮਿਰਚ ਨਹੀਂ, ਮਿਰਚ ਨਹੀਂ, ਮਿਰਚ ਨਹੀਂ। ਹੋ ਇਹ ਲੱਗ ਗਈਆਂ ਨਾ ਜਦੋਂ। ਬਸ ਹੁਣ ਸ਼ਾਮ ਹੋ ਗਈ ਹੈ, ਉਧਰੋਂ ਖਾਣਾ ਖਾਣ ਦਾ ਟਾਈਮ ਹੈ, ਉਧਰੋਂ ਗੁਰਨਾਜ਼ ਦੀਆਂ ਸ਼ਰਾਰਤਾਂ ਸ਼ੁਰੂ ਹੋ ਜਾਣੀਆਂ। ਪਹਿਲਾਂ ਪਪੀਤਾ ਲੈ ਕੇ ਆ ਗਿਆ ਸੀ, ਹੁਣ ਮਿਰਚਾਂ ਖਿਲਾਰਤੀਆਂ। ਵੇਖੋ, ਇੰਨੀਆਂ ਮਿਰਚਾਂ ਲੈ ਗਈ ਸੀ ਇਹ। ਇਹ ਹੈਂਡ ਨੂੰ ਲੱਗੀਆਂ ਹੋਣਗੀਆਂ। ਚਲੋ ਹੈਂਡ ਵਾਸ਼ ਕਰ ਲਈਏ।
ਕੀ ਕਰਨ ਡਿਆ ਗੁਰਨਾਜ਼? ਹੈਂ, ਕੀ ਕਰਨ ਡਿਆ ਸੀ? ਓਏ।
ਇਹਦਾ ਮੰਮੀ ਨੇ ਅਖਰੋਟ ਕੱਢ ਕੇ ਦਿੱਤਾ ਤੇ ਉਹ ਖਾ ਲਿਆ ਤੇ ਹੁਣ ਆਪੇ ਹੀ ਦਿਆ ਸਾਰੇ ਭਾਂਡੇ ਖਿਲਾਰ ਕੇ ਤੇ ਅਖਰੋਟ ਕੱਢਣ ਦਿਆ। ਇਹ ਕੀ ਹੈ? ਹੈਂ? ਵਿਖਾਇਓ ਮੈਨੂੰ, ਵਿਖਾਇਓ ਕੀ ਹੈ? ਕੀ ਸੀ? ਖੋਟ ਆ? ਕੀ ਕਰਨਾ ਇਹਨੂੰ? ਕੀ ਕਰਨਾ ਇਹਨੂੰ? ਚੱਲ ਭਾਂਡੇ ਰੱਖੋ ਵਿੱਚ, ਬੰਦ ਕਰੋ। ਅੱਛਾ, ਇਹਦੇ ਨਾਲ ਤਾਂ ਭੱਜੇਗਾ ਪੂਰਾ ਹੀ। ਭੰਨ ਕੇ ਖਾਣਾ ਇਹਨੂੰ? ਕਿੱਥੇ, ਕਿਹੜੇ ਬੂਬੇ 'ਚ ਪਾਉਣਾ? ਐਸ ਬੂਬੇ 'ਚ? ਚੱਲ ਭੰਨੋ ਫਿਰ ਇਹਨੂੰ। ਨਹੀਂ ਭੱਜਦਾ? ਚੱਲ ਖਲਾਰਾ ਸਾਂਭੋ ਪਹਿਲਾਂ ਆਪਣਾ, ਰੱਖੋ ਡੱਬੇ ਵਿੱਚ। ਓਏ ਆ ਗਏ ਨੇ ਦੋ, ਆਹ ਵੇਖੋ ਦੋ ਆ ਗਏ ਨੇ। ਨਾਜ ਓਏ ਮੱਚੀ, ਓਏ ਨਾ ਸਪਰਾਊਟ ਖਿੱਲਰ ਜਾਣਾ, ਸਪਰਾਊਟ ਖਿੱਲਰ ਜਾਂਦਾ, ਛੱਡ ਦੇ ਇਹਨੂੰ। ਵੇਖੀ ਉਹ ਸਪਰਾਊਟ ਖਿਲਾਰੇਗੀ। ਚੱਲ ਇੱਧਰ ਆ,
ਇਹ ਹੁਣ ਟਿਕਾਣਾ ਪਤਾ ਲੱਗ ਗਿਆ, ਹੁਣ ਗੜਬੜ ਹੋ ਜਾਏਗੀ।
ਆ ਲੈ ਫੜ ਲੈ ਜਾ ਆਪਣੇ।
ਪਾਪਾ ਨੂੰ ਕਹੋ ਤੋੜ ਦੋ ਇਹਨਾਂ ਨੂੰ। ਇਹ ਟਿਕਾਣਾ ਪਤਾ ਲੱਗ ਗਿਆ ਨਾ, ਇਹਨੇ ਟਿਕਾਣੇ ਦਾ ਕੁਝ ਕਰਨਾ ਪੈਣਾ, ਜਾਂ ਤਾਂ ਢੱਕਣ ਲੌਕ ਕਰੋ।
ਉਹ ਕਰਾਂਗਾ, ਖਲੋ ਜਾ।
ਹੋ ਗਿਆ ਜੇ ਖਲਾਰਾ ਖਲੂਰਾ ਪਾ ਕੇ ਪਾਪਾ ਨੂੰ ਕੰਮ ਲਾ ਕੇ। ਇਹ ਕੀ ਖਾਣ ਡਿਆ ਹੁਣ? ਬੂਬੇ ਚ ਕੀ ਪਾਇਆ? ਸਬੂਤੀਆਂ ਦਾਲਾਂ। ਐਵੇਂ ਨਹੀਂ ਖਾਈਆਂ ਜਾਂਦੀਆਂ ਇਹ।
ਵਿੱਚ ਦਾ ਢਿੱਡ ਪੀੜ ਹੁੰਦੀ ਹੈ। ਆ ਲੈ ਚੰਪਾ ਆਪਣਾ
ਇੱਕ ਤੋੜ ਕੇ ਦਿਓ ਇਹਨੂੰ ਅਖਰੋਟ, ਜ਼ਿਆਦਾ ਨਹੀਂ ਤੋੜਿਓ, ਅੱਗੇ ਖਾ ਲਿਆ। ਨਾਜ
ਲਿਆਓ, ਤੋੜ ਕੇ ਦਾਂਗਾ। ਲਓ
ਸਪੂਨ ਨਾਲ ਨਹੀਂ ਟੁੱਟਦਾ, ਤੋੜਨ ਲੱਗੀ ਉਹ ਚਮਚ ਨਾਲ।
ਆ ਲਓ, ਆ ਹੋਰ ਲੈ ਜਾਓ।
ਉਹ ਜ਼ਿਆਦਾ ਨਾ ਦੋ, ਅੱਗੇ ਖਾ ਲਿਆ ਉਹਨਾਂ।
ਆ ਲਓ,
ਨਾ ਦੋ, ਅੱਗੇ ਖਾ ਲਿਆ ਉਹਨੇ। ਡੈਡੀ ਕਹਿੰਦੇ ਭਿਉਂ ਕੇ ਦਿਆ ਕਰੋ ਤੇ ਅਸੀਂ ਇਦਾਂ ਹੀ ਦੇਈ ਜਾਂਦੇ ਇੰਨੇ।
ਮੈਂ ਖਾ ਲਾਂ,
ਹੈਂ ਮੈਂ ਤੁਸੀਂ ਤੇ ਖਾਓ, ਤੁਹਾਨੂੰ ਥੋੜੀ ਮਨਾ ਨੇ।
ਮੈਂ ਖਾ ਲਾਂ।
ਉਹ ਹਜੇ ਕਿੱਡੀ ਕੇ ਨਿੱਕਾ ਜਿਹਾ ਕਾਕਾ ਹਜੇ, ਨਿੱਕਾ ਜਿਹਾ ਕਾਕਾ ਹਜੇ। ਨਹੀਂ ਮੈਂ ਨਹੀਂ ਖਾਣਾ, ਤੁਸੀਂ ਖਾਓ, ਤੁਸੀਂ ਖਾਓ, ਖਾ ਲਓ, ਖਾ ਲਓ। ਨਹੀਂ ਬਤੀਏ ਖਾ ਲਓ, ਤੁਸੀਂ ਖਾ ਲਓ। ਮੈਨੂੰ ਉਹ ਮੈਂ ਪਾਪਾ ਕੋਲ ਲੈ ਲੈਣਾ। ਇੰਨਾ ਫਿਕਰ ਹੈ ਨਾ ਕਿ ਪਾਪਾ ਨੇ ਖਾ ਲਿਆ, ਗੁਰਨਾਜ਼ ਨੇ ਖਾ ਲਿਆ, ਮੰਮਾ ਨੇ ਨਹੀਂ ਖਾਧਾ, ਹੈ ਨਾ? ਅੱਜ ਵੀਰ ਜੀ ਕਿੱਥੇ ਹੈ?
ਵੀਰ ਜੀ ਭੂਈ ਕੋ ਗਿਆ।
ਵੀਰ ਜੀ ਉਹਨਾਂ ਨੇ ਪਲਾਨ ਬਣਾਇਆ, ਦੋ ਤਿੰਨ ਛੁੱਟੀਆਂ ਨੇ, ਹੁਣ ਉਹ ਗਏ ਆਪਣੀ ਭੂਈ ਕੋਲ। ਅਭੀ ਵੀ ਨਾਲ ਗਿਆ, ਅੰਗਦ, ਸਾਰੇ ਇਕੱਠੇ ਹੋ ਗਏ ਹੁਣ ਉੱਥੇ। ਓਏ ਓਏ ਨਿਕਲ ਗਿਆ। ਕੌੜਾ ਹੈ।
ਬਸ
ਚਲੋ ਜੀ, ਚਲੋ ਫਿਰ, ਚਲੋ ਹੁਣ ਨੀਨੀ ਕਰੀਏ।
ਆ ਜਾਓ, ਚਾਹ ਨਹੀਂ ਕਰੀਏ। ਹਾਂਜੀ ਦੋਸਤੋ, ਮੰਮੀ ਹੁਣਾਂ ਦਾ ਫੋਨ ਆਇਆ ਸੀ ਤੇ ਪਹੁੰਚ ਗਏ ਨੇ ਪਠਾਨਕੋਟ। ਥੋੜੇ ਲੇਟ ਹੋ ਗਏ ਨੇ ਕਿਉਂਕਿ ਧੁੰਦ ਕਰਕੇ ਬੱਸ ਕੋਈ ਅੱਧਾ ਕੁ ਘੰਟਾ ਲੇਟ ਆਈ ਸੀ। ਵੈਸੇ ਕੁੱਲ ਮਿਲਾ ਕੇ ਬੱਸ ਠੀਕ ਆ। ਇੱਥੋਂ ਸਮਾਨ ਰੱਖਿਆ ਸੀ ਤੇ ਅੱਗੇ ਜਾ ਕੇ ਉੱਥੇ ਜਾ ਕੇ ਉਤਾਰ ਲਿਆ ਵੀਰ ਜੀ ਹੁਣਾਂ ਅੱਗੋਂ। ਰਸਤੇ 'ਚ ਕਿਤੇ ਤੰਗ ਨਹੀਂ ਹੋਣਾ ਪਿਆ, ਉਤਰਨਾ ਨਹੀਂ ਪਿਆ। ਵਧੀਆ ਸਗੋਂ ਡਾਇਰੈਕਟ ਬੱਸ ਸਹੀ ਹੈ।
300 ਕਿਲੋਮੀਟਰ ਦਾ ਸਫ਼ਰ ਹੈ।
300 ਕਿਲੋਮੀਟਰ ਦਾ ਸਫ਼ਰ ਹੈ, ਹਿਸਾਬ ਨਾਲ ਫਿਰ ਵੀ ਠੀਕ ਰਹੇ ਨੇ, ਪਰੇਸ਼ਾਨ ਨਹੀਂ ਹੋਏ ਰਸਤੇ 'ਚ। ਸੋ ਆਸ ਕਰਦੇ ਹਾਂ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਾ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਨਾਲ ਹੀ ਲੱਗੇ ਹੱਥ ਲਾਈਕ ਸ਼ੇਅਰ ਵੀ ਕਰ ਦਿਓ। ਤਾਂ ਮਿਲਦੇ ਹਾਂ ਨਵੇਂ ਵਲੌਗ, ਤਦ ਤੱਕ ਸਤਿ ਸ੍ਰੀ ਅਕਾਲ, ਬਾਏ ਬਾਏ।